ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਲੌਂਗ ਅਤੇ ਕਪੂਰ ਤੇ ਕਾਲੀ ਮਿਰਚ ਦੇ ਨਾਲ ਕੀਤਾ ਜਾਣ ਵਾਲਾ ਉਪਾਅ ਲੈ ਕੇ ਆਏ ਹਾਂ। ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਲੋਕਾਂ ਦਾ ਕਹਿਣਾ ਹੁੰਦਾ ਕਿ ਸਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਜਾਂ ਫਿਰ ਕਈ ਲੋਕ ਸਾਨੂੰ ਦੁਸ਼ਮਣ ਦੀ ਤਰ੍ਹਾਂ ਤੰਗ ਪਰੇਸ਼ਾਨ ਕਰਦੇ ਹਨ, ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤਾਂ ਇਹ ਸਾਰੀਆਂ ਹੀ ਪਰੇਸ਼ਾਨੀਆਂ ਤੁਹਾਡੀਆਂ ਦੂਰ ਹੋ ਜਾਣਗੀਆਂ। ਕਿਉਂਕਿ ਲੌਂਗ, ਕਪੂਰ ਤੇ ਕਾਲੀ ਮਿਰਚ ਦਾ ਜੋ ਉਪਾਅ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ, ਤੁਹਾਡੇ ਲਈ ਇਹ ਉਪਾਅ ਤੁਸੀਂ ਆਪਣੇ ਘਰ ਦੇ ਵਿੱਚ ਬੈਠੇ-ਬੈਠੇ ਕਰ ਸਕਦੇ ਹੋ। ਤੁਹਾਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਵੀ ਨਹੀਂ ਪਵੇਗੀ। ਇਸ ਤੋਂ ਇਲਾਵਾ ਇਸ ਉਪਾਅ ਨੂੰ ਕਰਨ ਦੇ ਸਮੇਂ ਤੁਹਾਨੂੰ ਇੱਕ ਵੀ ਰੁਪਿਆ ਖਰਚ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਇਹ ਇੰਨਾ ਸਧਾਰਨ ਤੇ ਸਰਲ ਉਪਾਅ ਜਿਹੜੀਆਂ ਵੀ ਚੀਜ਼ਾਂ ਦੇ ਨਾਲ ਕਰਨਾ, ਇਹ ਸਾਡੇ ਘਰ ਦੇ ਵਿੱਚ ਰਸੋਈ 'ਚ ਅਕਸਰ ਅਵੇਲੇਬਲ ਹੁੰਦੀਆਂ ਹਨ। ਲੌਂਗ ਤੇ ਕਪੂਰ ਤੁਹਾਨੂੰ ਤੁਹਾਡੇ ਘਰ ਦੇ ਵਿੱਚ ਬਣਾਏ ਗਏ ਪਾਠ ਪੂਜਾ ਵਾਲੇ ਸਥਾਨ ਵਿੱਚ ਮੰਦਰ ਵਿੱਚੋਂ ਹੀ ਮਿਲ ਜਾਵੇਗਾ ਤੇ ਕਾਲੀ ਮਿਰਚ ਜਿਹੜੀ ਹੈ ਉਹ ਤੁਹਾਡੀ ਰਸੋਈ ਦੇ ਵਿੱਚ ਤੁਹਾਨੂੰ ਆਸਾਨੀ ਨਾਲ ਮਿਲ ਜਾਵੇਗੀ। ਕਿਉਂਕਿ ਜੋ ਅਸੀਂ ਘਰ ਦੇ ਵਿੱਚ ਖਾਣਾ ਬਣਾਉਂਦੇ ਹਾਂ ਤਾਂ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਅਸੀਂ ਕਾਲੀ ਮਿਰਚ ਦੀ ਵਰਤੋਂ ਕਰਦੇ ਹਾਂ। ਜਿਸ ਤਰ੍ਹਾਂ ਕਿ ਕਾਲੀ ਮਿਰਚ ਸਾਡੇ ਸਵਾਦ ਨੂੰ ਉਦਮ ਕਰਦੀ ਹੈ, ਸਾਡੀ ਨਜ਼ਰ ਦੋਸ਼ ਨੂੰ ਦੂਰ ਕਰਦੀ ਹੈ, ਉਸੇ ਹੀ ਤਰ੍ਹਾਂ ਕਾਲੀ ਮਿਰਚ ਦੇ ਨਾਲ ਜਦੋਂ ਅਸੀਂ ਇਹ ਉਪਾਅ ਕਰਾਂਗੇ ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਸਾਡੇ ਦੁਸ਼ਮਣ ਤੋਂ ਛੁਟਕਾਰਾ ਸਾਨੂੰ ਮਿਲੇਗਾ ਤੇ ਸਾਡੇ ਉੱਪਰ ਕੀਤਾ ਕਰਾਇਆ ਵੀ ਦੂਰ ਹੋਵੇਗਾ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜਾ ਉਪਾਅ ਲੈ ਕੇ ਆਏ ਹਾਂ, ਇਸ ਨੂੰ ਕਾਲੀ ਮਿਰਚ, ਲੌਂਗ ਤੇ ਕਪੂਰ ਦੇ ਨਾਲ ਕਰਨਾ ਹੈ ਤੇ ਇਹ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ ਚਮਤਕਾਰੀ ਉਪਾਅ ਹੈ। ਤੇ ਇਹ ਉਪਾਅ ਦੇ ਨਾਲ ਤੁਹਾਡੇ ਭਾਵੇਂ ਕਿੰਨੇ ਵੀ ਤਾਕਤਵਰ ਦੁਸ਼ਮਣ ਕਿਉਂ ਨਾ ਹੋਣ, ਉਹਨਾਂ ਦੀ ਆਕੜ ਸਾਰੀ ਹੀ ਸਾਰੀ ਨਿਕਲ ਜਾਵੇਗੀ ਤੇ ਉਹਨਾਂ ਦਾ ਕੀਤਾ ਕਰਾਇਆ ਵੀ ਤੁਹਾਡੇ ਤੋਂ ਦੂਰ ਹੋ ਜਾਵੇਗਾ। ਜਿਵੇਂ ਹੀ ਤੁਸੀਂ ਮਿਰਚ, ਲੌਂਗ ਤੇ ਕਪੂਰ ਦਾ ਇਹ ਉਪਾਅ ਵਿਸ਼ਵਾਸ ਦੇ ਨਾਲ ਕਰੋਗੇ, ਕਈ ਵਾਰ ਕੀ ਹੁੰਦਾ ਹੈ ਕਿ ਸਾਡਾ ਜਿਹੜਾ ਕਾਰੋਬਾਰ ਹੈ ਉਹ ਬਹੁਤ ਵਧੀਆ ਚੱਲਦਾ ਹੁੰਦਾ ਹੈ, ਪਰ ਉਹ ਅਚਾਨਕ ਹੀ ਕਾਰੋਬਾਰ ਸਾਡਾ ਰੁਕ ਜਾਂਦਾ ਹੈ। ਜਿਵੇਂ ਕਿ ਜਿੰਨਾ ਪੈਸਾ ਸਾਨੂੰ ਕਾਰੋਬਾਰ ਤੋਂ ਪਹਿਲਾਂ ਕਮਾਈ ਹੁੰਦੀ ਸੀ, ਇਨਕਮ ਹੁੰਦੀ ਸੀ, ਓਨੀ ਇਨਕਮ ਹੁਣ ਨਹੀਂ ਹੁੰਦੀ। ਸਾਡਾ ਬਹੁਤ ਜ਼ਿਆਦਾ ਬਿਜ਼ਨਸ ਜਿਹੜਾ ਉਹ ਘਾਟੇ ਵਿੱਚ ਅਚਾਨਕ ਹੀ ਚਲਾ ਜਾਂਦਾ ਹੈ। ਇਸੇ ਤਰ੍ਹਾਂ ਦੀਆਂ ਜਦੋਂ ਘਟਨਾਵਾਂ ਸਾਡੇ ਉੱਪਰ ਹੁੰਦੀਆਂ ਹਨ ਤੇ ਸਾਨੂੰ ਇਸ ਤਰ੍ਹਾਂ ਹੀ ਲੱਗਦਾ ਹੈ ਕਿ ਜਿਵੇਂ ਸਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ, ਸਾਡੇ ਕਾਰੋਬਾਰ ਦੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ, ਜਿਸ ਕਰਕੇ ਸਾਨੂੰ ਇਸ ਤਰ੍ਹਾਂ ਦੀਆਂ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਹਨ। ਇਸੇ ਤਰ੍ਹਾਂ ਲੋਕ ਭਾਵੇਂ ਲੱਖ ਤੁਹਾਡੇ ਉੱਪਰ ਤਾਂਤਰਿਕ ਕਿਰਿਆਵਾਂ ਕਰਵਾ ਲੈਣ, ਤੁਹਾਡੇ ਬਿਜ਼ਨਸ ਵਪਾਰ ਤੇ ਕਰਵਾ ਲੈਣ, ਕਾਰੋਬਾਰ ਤੇ, ਪਰਿਵਾਰ ਤੇ ਕਰਵਾ ਲੈਣ, ਉਹਨਾਂ ਦਾ ਕੀਤਾ ਕਰਵਾਇਆ ਤੁਹਾਡੇ ਉੱਪਰ ਕਿਸੇ ਵੀ ਚੀਜ਼ ਦਾ ਕੋਈ ਵੀ ਪ੍ਰਭਾਵ ਨਹੀਂ ਪਵੇਗਾ, ਕਿਉਂਕਿ ਇਹ ਜਿਹੜਾ ਉਪਾਅ, ਇਹ ਉਪਾਅ ਇੰਨਾ ਜ਼ਿਆਦਾ ਸ਼ਕਤੀਸ਼ਾਲੀ ਹੈ ਕਿ ਜਿਵੇਂ ਹੀ ਤੁਸੀਂ ਕਰੋਗੇ ਉਵੇਂ ਹੀ ਤੁਰੰਤ ਤੁਹਾਨੂੰ ਰਿਜ਼ਲਟ ਮਿਲ ਜਾਵੇਗਾ। ਇਸ ਉਪਾਅ ਨੂੰ ਘਰ ਦੇ ਵਿੱਚ ਕਰਨ ਦੇ ਨਾਲ ਜਿੱਥੇ ਵੀ ਤੁਹਾਡਾ ਵਪਾਰ ਹੈ ਜਾਂ ਫੈਕਟਰੀ ਹੈ, ਕੋਈ ਵੀ ਕਾਰੋਬਾਰ ਹੈ, ਬਿਜ਼ਨਸ ਹੈ, ਤੁਹਾਡੀ ਕੋਈ ਸ਼ਾਪ ਹੈ, ਤੁਸੀਂ ਉੱਥੇ ਵੀ ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਿਓ, ਕਿਉਂਕਿ ਜੇਕਰ ਸਾਡੇ ਵਪਾਰ, ਕਾਰੋਬਾਰ ਜਾਂ ਸ਼ਾਪ ਤੇ ਵੀ ਕਿਸੇ ਦਾ ਕੁਝ ਕੀਤਾ ਕਰਾਇਆ ਹੁੰਦਾ ਹੈ ਤਾਂ ਉਹ ਤੁਰੰਤ ਦੂਰ ਹੋ ਜਾਂਦਾ ਹੈ। ਜਿਵੇਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ, ਤੁਹਾਡਾ ਕੰਮ ਹੈ ਜਿਹੜਾ ਪਹਿਲਾਂ ਦੀ ਤਰ੍ਹਾਂ ਇੱਕਦਮ ਠੀਕ ਹੁੰਦਾ ਚਲਾ ਜਾਵੇਗਾ। ਬਿਜ਼ਨਸ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇਗੀ ਤੇ ਪ੍ਰੋਫਿਟ ਤੁਹਾਨੂੰ ਮਿਲਦਾ ਰਹੇਗਾ। ਇਸ ਦੇ ਨਾਲ ਨਾਲ ਇਸ ਉਪਾਅ ਦੀ ਇਹ ਇੱਕ ਖਾਸ ਗੱਲ ਕਿ ਇਹ ਜੇਕਰ ਕੋਈ ਦੋਸ਼ ਵੀ ਹੋਵੇ ਸਾਡੇ ਘਰ ਦੇ ਵਿੱਚ ਤਾਂ ਉਸ ਨੂੰ ਵੀ ਦੂਰ ਕਰਦਾ ਹੈ। ਜਿਵੇਂ ਸਾਡੇ ਘਰ ਦੇ ਵਿੱਚ ਵਾਸਤੂ ਦੋਸ਼ ਹੁੰਦਾ ਤੇ ਜਾਂ ਫਿਰ ਜਿੱਥੇ ਤੁਸੀਂ ਵਪਾਰ ਕਰ ਰਹੇ ਹੋ, ਬਿਜ਼ਨਸ ਚਲਾਇਆ ਹੋਇਆ, ਸ਼ਾਪ ਜਾਂ ਫੈਕਟਰੀ, ਕੋਈ ਵੀ ਕਾਰੋਬਾਰ ਉੱਤੇ ਕੋਈ ਵਾਸਤੂ ਦੋਸ਼ ਜਾਂ ਫਿਰ ਨਜ਼ਰ ਦੋਸ਼ ਹੈ, ਉਹ ਵੀ ਤੁਰੰਤ ਦੂਰ ਹੋਵੇਗਾ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਜਾਂ ਕਾਰੋਬਾਰ ਤੇ ਬਹੁਤ ਜ਼ਿਆਦਾ ਨੈਗੇਟਿਵ ਐਨਰਜੀ ਹੋ ਚੁੱਕੀ ਹੈ ਤਾਂ ਉਸ ਨੂੰ ਵੀ ਇਹ ਉਪਾਅ ਤੁਰੰਤ ਦੂਰ ਕਰੇਗਾ। ਇਸ ਦੇ ਨਾਲ ਨਾਲ ਜੇਕਰ ਤੁਹਾਡੇ ਸਾਹਮਣੇ ਤੋਂ ਦੁਸ਼ਮਣ ਨੇ ਜਾਂ ਫਿਰ ਗੁਪਤ ਦੁਸ਼ਮਣ ਨੇ, ਉਹ ਵੀ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਇੱਕ ਪਾਸਾ ਕਰ ਜਾਣਗੇ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੋ ਲੋਕ ਪਰੇਸ਼ਾਨ ਨੇ, ਉਹ ਗੁਪਤ ਦੁਸ਼ਮਣਾਂ ਤੋਂ ਪਰੇਸ਼ਾਨ ਹਨ, ਕਿਉਂਕਿ ਜੇਕਰ ਕੋਈ ਸਾਹਮਣੇ ਤੋਂ ਦੁਸ਼ਮਣ ਸਾਨੂੰ ਤੰਗ ਪਰੇਸ਼ਾਨ ਕਰਦਾ ਹੈ ਤਾਂ ਅਸੀਂ ਇਹ ਸੋਚਦੇ ਹਾਂ ਕਿ ਅਸੀਂ ਇਸ ਦੇ ਸਾਹਮਣੇ ਤੋਂ ਕੁਝ ਨਹੀਂ ਕਰ ਸਕਦੇ, ਅਸੀਂ ਇਸ ਦਾ ਗੁਪਤ ਵਿਧੀ ਦੇ ਨਾਲ ਕੋਈ ਨਾ ਕੋਈ ਹੱਲ ਤਾਂ ਅਸੀਂ ਉਪਾਅ ਦੇ ਰਾਹੀਂ ਜ਼ਰੂਰ ਕਰ ਸਕਦੇ ਹਾਂ। ਜਿਹੜੇ ਗੁਪਤ ਦੁਸ਼ਮਣ ਹੁੰਦੇ ਹਨ, ਉਹ ਗੁਪਤ ਤਰੀਕੇ ਦੇ ਨਾਲ ਤਾਂਤਰਿਕ ਕਿਰਿਆਵਾਂ ਦੇ ਨਾਲ ਵਿਅਕਤੀ ਨੂੰ ਇੱਕਦਮ ਬਰਬਾਦ ਕਰਕੇ ਰੱਖ ਦਿੰਦੇ ਹਨ। ਉਹਨਾਂ ਦੇ ਉੱਪਰ ਕੋਈ ਨਾ ਕੋਈ ਜਾਦੂ ਟੂਣਾ ਕਰਵਾ ਦਿੰਦੇ ਹਨ, ਉਹਨਾਂ ਦੀ ਚੀਜ਼ ਦੇ ਵਿੱਚ ਕੁਝ ਨਾ ਕੁਝ ਮਿਲਾ ਕੇ ਜਾਂ ਫਿਰ ਉਹਨਾਂ ਨੂੰ ਪਿਲਾ ਦਿੰਦੇ ਹਨ ਜਾਂ ਖਵਾ ਦਿੰਦੇ ਹਨ। ਇਸ ਉਪਾਅ ਨੂੰ ਕਰਦੇ ਸਮੇਂ ਇੱਕ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਹਰ ਇੱਕ ਵਿਅਕਤੀ ਤੇ ਤੁਸੀਂ ਅੰਨ੍ਹਾ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਅੱਜ ਕੱਲ੍ਹ ਦਾ ਜੋ ਸਮਾਂ ਹੈ ਉਹ ਕਲਯੁੱਗ ਦਾ ਸਮਾਂ ਚੱਲ ਰਿਹਾ ਹੈ। ਦੂਸਰੀ ਚੀਜ਼ ਜਿਸ ਦੀ ਅਸੀਂ ਗੱਲ ਕਰਨ ਲੱਗੇ ਹਾਂ ਕਿ ਜਿਹੜੇ ਦੁਸ਼ਮਣ ਹੁੰਦੇ ਹਨ ਉਹ ਦੋਸਤ ਦੇ ਰੂਪ ਦੇ ਵਿੱਚ ਵੀ ਆ ਕੇ ਸਾਡੇ ਤੇ ਵਾਰ ਕਰ ਸਕਦੇ ਹਨ। ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਹੈ।
ਇਸ ਉਪਾਅ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਕਰਨਾ ਤੇ ਕਿੰਨੀ ਵਾਰ ਲਗਾਤਾਰ ਕਰਨਾ, ਕਿਹੜੇ ਸਮੇਂ ਕਰਨਾ, ਕਿਹੜੇ ਦਿਨ ਕਰਨਾ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਇਸ ਉਪਾਅ ਨੂੰ ਕੋਈ ਵੀ ਕਰ ਸਕਦਾ ਹੈ, ਜਿਸ ਨੂੰ ਵੀ ਇਸ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ, ਲੇਡੀਜ਼, ਜੈਂਟਸ ਜਾਂ ਕੋਈ ਲੜਕਾ ਲੜਕੀ, ਉਹ ਕੋਈ ਵੀ ਇਸ ਉਪਾਅ ਨੂੰ ਕਰ ਸਕਦਾ ਹੈ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੀ ਕੋਈ ਵੀ ਦਿਨ ਵਾਰ ਦੀ ਬੰਦਿਸ਼ ਨਹੀਂ ਹੈ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਚਾਹੀਦੀ ਹੈ ਕਪੂਰ ਦੀ ਛੋਟੀ ਜਿਹੀ ਟਿੱਕੀ। ਜੇਕਰ ਤੁਹਾਡੇ ਕੋਲ ਵੱਡਾ ਕਪੂਰ ਦੀ ਵੱਡੀ ਟਿੱਕੀ ਹੈ ਤਾਂ ਤੁਸੀਂ ਉਸ ਨੂੰ ਤੋੜ ਕੇ ਛੋਟੀ ਜਿਹੀ ਟਿੱਕੀ ਲੈ ਸਕਦੇ ਹੋ। ਤੇ ਇਸ ਦੇ ਨਾਲ ਤੁਹਾਨੂੰ ਚਾਹੀਦੀਆਂ ਹਨ ਦੋ ਕਾਲੀਆਂ ਮਿਰਚਾਂ। ਕਾਲੀਆਂ ਮਿਰਚਾਂ ਇੱਕਦਮ ਸਾਬਤ ਹੋਣੀਆਂ ਚਾਹੀਦੀਆਂ ਹਨ ਤੇ ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ ਹਨ। ਤੇ ਇਸ ਦੇ ਨਾਲ ਤੁਹਾਨੂੰ ਚਾਹੀਦੇ ਹਨ ਚਾਰ ਲੌਂਗ। ਜਿਹੜੇ ਚਾਰ ਲੌਂਗ ਤੁਸੀਂ ਲੈਣੇ ਹਨ, ਉਹ ਵੀ ਤੁਸੀਂ ਫੁੱਲ ਵਾਲੇ ਲੈਣੇ ਹਨ ਤੇ ਉਹ ਬਿਨਾਂ ਫੁੱਲ ਤੋਂ ਟੁੱਟੇ ਫੁੱਟੇ ਲੌਂਗ ਤੁਸੀਂ ਨਹੀਂ ਲੈਣੇ। ਬਸ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਜਿਹੜੇ ਲੌਂਗ ਤੇ ਕਾਲੀ ਮਿਰਚ ਉਹ ਬਿਲਕੁਲ ਸਹੀ ਤੇ ਸਾਬਤ ਤੇ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਤੇ ਜੋ ਕਪੂਰ ਦਾ ਤੁਸੀਂ ਟੁਕੜਾ ਲੈਣਾ ਹੈ, ਉਹ ਤੁਸੀਂ ਟੁੱਟਿਆ ਹੋਇਆ ਟੁਕੜਾ ਵੀ ਲੈ ਸਕਦੇ ਹੋ, ਕਿਉਂਕਿ ਕਈ ਵਾਰ ਸਾਡੇ ਘਰ ਦੇ ਵਿੱਚ ਵੱਡੀ ਕਪੂਰ ਦੀ ਟਿੱਕੀ ਹੁੰਦੀ ਹੈ ਤਾਂ ਉਸ ਨੂੰ ਅਸੀਂ ਤੋੜ ਕੇ ਛੋਟਾ ਜਿਹਾ ਹਿੱਸਾ ਲੈ ਕੇ ਉਸ ਦਾ ਅਸੀਂ ਇਸਤੇਮਾਲ ਕਰ ਸਕਦੇ ਹਾਂ। ਇੱਕ ਕਪੂਰ, ਦੋ ਕਾਲੀ ਮਿਰਚ ਤੇ ਚਾਰ ਫੁੱਲ ਵਾਲੇ ਲੌਂਗ, ਇਹ ਤੁਸੀਂ ਸੱਤ ਚੀਜ਼ਾਂ ਲੈ ਲੈਣੀਆਂ ਹਨ। ਇਸ ਦੇ ਨਾਲ ਨਾਲ ਤੁਸੀਂ ਕੀ ਕਰਨਾ ਹੈ ਕਿ ਇੱਕ ਮਿੱਟੀ ਦਾ ਤੁਸੀਂ ਦੀਵਾ ਲੈ ਸਕਦੇ ਹੋ। ਤੁਹਾਡੇ ਘਰ ਵਿੱਚ ਜੇਕਰ ਸਾਫ਼ ਸੁਥਰਾ ਦੀਵਾ ਪਿਆ ਹੋਇਆ ਤਾਂ ਤੁਸੀਂ ਉਹ ਲੈ ਸਕਦੇ ਹੋ। ਜੇਕਰ ਦੀਵਾ ਨਹੀਂ ਹੈ ਤਾਂ ਤੁਸੀਂ ਕੋਈ ਕਟੋਰੀ, ਪਲੇਟ, ਕਿਸੇ ਵੀ ਧਾਤੂ ਦੀ ਕਟੋਰੀ, ਪਲੇਟ ਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜੋ ਪਾਠ ਪੂਜਾ ਵਾਲਾ ਸਥਾਨ, ਮੰਦਰ ਬਣਾਇਆ ਹੋਵੇਗਾ, ਉੱਥੇ ਤੁਸੀਂ ਲੈ ਕੇ ਬੈਠ ਜਾਣਾ ਹੈ। ਆਪਣੇ ਘਰ ਦੇ ਵਿੱਚ ਬਣੇ ਹੋਏ ਮੰਦਰ ਦੇ ਵਿੱਚ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਤੇ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਨਾ ਕੋਈ ਮੰਦਰ ਬਣਿਆ, ਨਾ ਕੋਈ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ। ਉਹ ਇਸ ਉਪਾਅ ਨੂੰ ਜਿੱਥੇ ਬੈਠ ਕੇ ਪਰਮਾਤਮਾ ਦਾ ਨਾਮ ਜਪਦੇ ਹਨ, ਉਸ ਸਥਾਨ ਤੇ ਬੈਠ ਕੇ ਵੀ ਕਰ ਸਕਦੇ ਹਨ। ਤੇ ਇਸ ਉਪਾਅ ਨੂੰ ਤੁਸੀਂ ਰਾਤ ਦੇ ਸਮੇਂ ਕਰਨਾ ਹੈ ਤੇ ਸੂਰਜ ਛਿਪਣ ਤੋਂ ਬਾਅਦ ਰਾਤ ਨੂੰ ਸੌਣ ਤੋਂ ਪਹਿਲਾਂ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਪ੍ਰੋਬਲਮ ਹੈ, ਕਿਸੇ ਪ੍ਰੋਬਲਮ ਦੇ ਕਰਕੇ ਤੁਸੀਂ ਇਸ ਉਪਾਅ ਨੂੰ ਰਾਤ ਸਮੇਂ ਨਹੀਂ ਕਰ ਸਕਦੇ ਤਾਂ ਤੁਸੀਂ ਇਸ ਉਪਾਅ ਨੂੰ ਸਵੇਰੇ ਵੀ ਕਰ ਸਕਦੇ ਹੋ। ਕੋਸ਼ਿਸ਼ ਕਰਿਓ ਕਿ ਰਾਤ ਦੇ ਸਮੇਂ ਕਰਨ ਦੀ, ਕਿਉਂਕਿ ਰਾਤ ਦੇ ਸਮੇਂ ਕਰੋਗੇ ਤਾਂ ਇਸ ਦਾ ਰਿਜ਼ਲਟ ਤੁਹਾਨੂੰ ਵਧੀਆ ਮਿਲੇਗਾ, ਲਾਭ ਹੋਵੇਗਾ। ਇਸੇ ਹੀ ਤਰ੍ਹਾਂ ਸਾਧ ਸੰਗਤ ਜੀ, ਹੁਣ ਤੁਸੀਂ ਕਰਨਾ ਹੈ ਕਿ ਜਿਹੜੀਆਂ ਤੁਸੀਂ ਸਾਰੀਆਂ ਚੀਜ਼ਾਂ ਲਈਆਂ ਹਨ, ਇੱਕ ਕਪੂਰ ਲਿਆ ਤੇ 2 ਕਾਲੀਆਂ ਮਿਰਚਾਂ ਲਈਆਂ ਤੇ 4 ਲੌਂਗ ਲਏ। ਇਹਨਾਂ ਨੂੰ ਜੇਕਰ ਤਾਂ ਤੁਸੀਂ ਮਿੱਟੀ ਦਾ ਦੀਵਾ ਲਿਆ ਤੇ ਉਸ ਵਿੱਚ ਰੱਖ ਲੈਣਾ ਹੈ, ਤੇ ਜੇਕਰ ਤੁਸੀਂ ਕੋਈ ਕਟੋਰੀ ਜਾਂ ਪਲੇਟ ਲਈ ਕਿਸੇ ਵੀ ਧਾਤੂ ਦੀ, ਤਾਂ ਤੁਸੀਂ ਉਸ ਦੇ ਵਿੱਚ ਇਸ ਨੂੰ ਰੱਖ ਲੈਣਾ ਹੈ। ਇਸ ਤਰ੍ਹਾਂ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਇਸ ਦੇ ਉੱਪਰ ਥੋੜ੍ਹਾ ਜਿਹਾ ਤੁਸੀਂ ਦੇਸੀ ਘਿਓ ਪਾ ਲੈਣਾ ਹੈ ਤੇ ਇਸ ਨੂੰ ਤੁਸੀਂ ਕੀ ਕਰਨਾ ਹੈ ਕਿ ਜਲਾ ਦੇਣਾ ਹੈ। ਜਲਾਉਣ ਦੇ ਸਮੇਂ ਤੁਸੀਂ ਇਸ ਚੀਜ਼ ਦੇ ਉੱਪਰ ਧਿਆਨ ਕਰਨਾ ਕਿ ਮਹਾਂਦੇਵ ਦਾ ਧਿਆਨ ਧਰ ਕੇ ਤੁਸੀਂ ਅਰਦਾਸ ਕਰਨੀ ਤੇ ਆਪਣੇ ਮਨ ਦੇ ਵਿੱਚ ਜੇਕਰ ਤੁਸੀਂ ਕਿਸੇ ਹੋਰ ਧਰਮ ਦੇ ਹੋ, ਕਿਸੇ ਹੋਰ ਪਰਮਾਤਮਾ ਨੂੰ ਮੰਨਦੇ ਹੋ, ਤਾਂ ਤੁਸੀਂ ਆਪਣੇ ਪਰਮਾਤਮਾ ਦਾ ਧਿਆਨ ਧਰ ਕੇ ਤੁਸੀਂ ਆਪਣੇ ਮਨ ਦੇ ਵਿੱਚ ਅਰਦਾਸ ਕਰਨੀ ਹੈ ਕਿ ਜੋ ਵੀ ਮੇਰੀ ਜ਼ਿੰਦਗੀ ਵਿੱਚ ਮੇਰੇ ਦੁਸ਼ਮਣ ਨੇ, ਜਿਨ੍ਹਾਂ ਨੇ ਮੈਨੂੰ ਤੰਗ ਪਰੇਸ਼ਾਨ ਕੀਤਾ ਹੋਇਆ ਹੈ, ਜਿਨ੍ਹਾਂ ਦੇ ਕਰਕੇ ਸਾਡੇ ਘਰ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਆ ਰਹੀਆਂ ਹਨ, ਜੋ ਵੀ ਮੇਰੇ ਦੁਸ਼ਮਣ ਹਨ, ਜੋ ਵੀ ਮੇਰੇ ਉੱਪਰ ਤਰ੍ਹਾਂ ਤਰ੍ਹਾਂ ਦੀਆਂ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਹਨ, ਕਾਲਾ ਜਾਦੂ ਟੂਣਾ ਕਰਵਾਉਂਦੇ ਹਨ, ਉਹ ਤੁਰੰਤ ਹੀ ਮੇਰੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਣ। ਇਸੇ ਹੀ ਤਰ੍ਹਾਂ ਕਈ ਵਾਰ ਸਾਡੇ ਚੱਲਦੇ ਕੰਮ ਜਦੋਂ ਰੁਕ ਜਾਂਦੇ ਹਨ ਤੇ ਸਾਡੇ ਕੰਮਾਂ ਕਾਰਾਂ ਨੂੰ ਕਿਸੇ ਨੇ ਬੰਨ੍ਹ ਦਿੱਤਾ ਹੁੰਦਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਲੇਖ ਸੰਜੋਗ ਬੰਨੇ ਗਏ, ਤੇ ਇਸੇ ਤਰ੍ਹਾਂ ਤੁਸੀਂ ਪ੍ਰਾਰਥਨਾ ਦੇ ਵਿੱਚ ਬੰਧਨ ਕਿਰਿਆਵਾਂ ਦੀ ਪ੍ਰਾਰਥਨਾ ਕਰਕੇ ਤੁਸੀਂ ਆਪਣੇ ਪਰਮਾਤਮਾ ਨੂੰ ਮਨ ਹੀ ਮਨ ਬੋਲ ਦੇਣਾ। ਇਸੇ ਤਰ੍ਹਾਂ ਤੁਸੀਂ ਭੋਲੇਨਾਥ ਦਾ ਧਿਆਨ ਧਰ ਕੇ ਤੁਸੀਂ ਆਪਣੀ ਇਹ ਪ੍ਰਾਰਥਨਾ ਕਰ ਲੈਣੀ ਹੈ। ਭੋਲੇਨਾਥ ਅੱਗੇ ਇਸ ਤਰੀਕੇ ਨਾਲ ਅਰਦਾਸ ਕਰਨੀ ਹੈ ਕਿ ਆਪ ਤਾਂ ਤੁਸੀਂ ਇੰਨੇ ਭੋਲੇ ਹੋ ਤੇ ਆਪਣੇ ਭਗਤਾਂ ਦੀ ਥੋੜ੍ਹੀ ਜਿਹੀ ਪੂਜਾ ਦੇ ਨਾਲ ਹੀ ਉਹਨਾਂ ਤੇ ਇੰਨੇ ਪ੍ਰਸੰਨ ਹੋ ਜਾਂਦੇ ਹੋ, ਉਹਨਾਂ ਨੂੰ ਇੰਨਾ ਵਰਦਾਨ, ਇੰਨੀ ਕਿਰਪਾ ਕਰ ਦਿੰਦੇ ਹੋ। ਇਸੇ ਤਰ੍ਹਾਂ ਤੁਹਾਡਾ ਆਸ਼ੀਰਵਾਦ ਮੈਨੂੰ ਇੰਨਾ ਚਾਹੀਦਾ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚ ਜੋ ਮੇਰੇ ਦੁਸ਼ਮਣ ਹਨ, ਜੋ ਮੇਰੇ ਉੱਪਰ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਹਨ, ਉਹ ਤੁਰੰਤ ਹੀ ਮੇਰੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਣ। ਪੂਰੀ ਸੱਚੀ ਸ਼ਰਧਾ ਦੇ ਨਾਲ ਤੁਸੀਂ ਮਹਾਂਦੇਵ ਦੇ ਅੱਗੇ ਅਰਦਾਸ ਕਰੋ। ਇਹ ਅਰਦਾਸ ਤੁਸੀਂ ਜਦੋਂ ਲੌਂਗ ਤੇ ਕਪੂਰ ਤੇ ਕਾਲੀ ਮਿਰਚ ਨੂੰ ਜਲਾਇਆ ਤੇ ਜਿੰਨਾ ਸਮਾਂ ਉਹ ਚੱਲਦੇ ਰਹਿਣਗੇ, ਓਨਾ ਸਮਾਂ ਤੁਸੀਂ ਆਪਣੀ ਅਰਦਾਸ ਕਰਦੇ ਰਹਿਣਾ ਹੈ। ਇਹ ਨਹੀਂ ਕਿ ਚਲਾ ਕੇ ਬਿਲਕੁਲ ਜਲ ਜਾਣ ਤੋਂ ਬਾਅਦ ਅਰਦਾਸ ਕਰਨੀ ਹੈ। ਜਿਵੇਂ ਹੀ ਤੁਸੀਂ ਇਹਨਾਂ ਨੂੰ ਜਲਾਉਣਾ ਹੈ, ਉਸ ਸਮੇਂ ਹੀ ਤੁਸੀਂ ਆਪਣੀ ਅਰਦਾਸ ਕਰਨੀ ਸ਼ੁਰੂ ਕਰ ਦੇਣੀ ਹੈ। ਤੇ ਇਸੇ ਤਰ੍ਹਾਂ ਜਦੋਂ ਇਹ ਸਾਰੀਆਂ ਚੀਜ਼ਾਂ ਪੂਰੀ ਤਰ੍ਹਾਂ ਜਲ ਕੇ ਰਾਖ ਹੋ ਜਾਣ ਤੇ ਤੁਸੀਂ ਕੀ ਕਰਨਾ ਹੈ ਕਿ ਇਹਨਾਂ ਦੀ ਰਾਖ ਨੂੰ ਤੁਸੀਂ ਗਮਲੇ ਵਾਲੀ ਜਿਹੜੀ ਮਿੱਟੀ ਹੋਵੇਗੀ, ਤੁਹਾਡੇ ਘਰ ਦੇ ਵਿੱਚ ਪੌਦੇ ਲੱਗੇ ਹੋਣਗੇ ਗਮਲੇ 'ਚ, ਤੁਸੀਂ ਉਹ ਗਮਲੇ ਵਾਲੀ ਮਿੱਟੀ ਦੇ ਵਿੱਚ ਇਸ ਰਾਖ ਨੂੰ ਮਿਕਸ ਕਰ ਦੇਣਾ ਹੈ। ਉਸ ਮਿੱਟੀ ਦੇ ਵਿੱਚ ਬਸ ਤੁਸੀਂ ਦਬਾ ਦੇਣਾ ਹੈ, ਬਸ ਇੰਨਾ ਹੀ ਤੁਸੀਂ ਕੰਮ ਕਰਨਾ ਹੈ। ਇਹ ਉਪਾਅ ਇੰਨਾ ਤਰੀਕੇ ਦੇ ਨਾਲ, ਇਸ ਵਿਧੀ ਦੇ ਨਾਲ ਕਰਨਾ ਹੈ ਤੇ ਇਸ ਉਪਾਅ ਨੂੰ ਤੁਸੀਂ ਜਿਹੜੇ ਵੀ ਦਿਨ ਸ਼ੁਰੂ ਕਰਨਾ ਹੈ, ਉਸ ਦਿਨ ਤੋਂ ਲੈ ਕੇ ਤੁਸੀਂ 7 ਦਿਨ ਲਗਾਤਾਰ ਕਰਨਾ ਹੈ।
ਕਹਿਣ ਤੋਂ ਭਾਵ ਕਿ ਇੱਕ ਹਫ਼ਤਾ ਲਗਾਤਾਰ ਹੀ ਕਰਨਾ ਹੈ। ਜਿਵੇਂ ਹੀ ਤੁਸੀਂ ਇਸ ਨੂੰ 7 ਦਿਨ ਲਗਾਤਾਰ ਕਰ ਲਵੋਗੇ ਤਾਂ ਤੁਹਾਨੂੰ 8ਵੇਂ ਦਿਨ ਦੁਬਾਰਾ ਇਸ ਉਪਾਅ ਨੂੰ ਕਰਨ ਦੀ ਜ਼ਰੂਰਤ ਨਹੀਂ ਪਵੇਗੀ, ਕਿਉਂਕਿ ਜਿਹੜੇ ਤੁਹਾਡੇ ਦੁਸ਼ਮਣ ਹੋਣਗੇ ਉਹ ਜੜ੍ਹ ਤੋਂ ਖਤਮ ਹੋਣਗੇ। ਤੁਹਾਡੇ ਦੁਸ਼ਮਣ ਤੁਹਾਡਾ ਚਾਹ ਕੇ ਕੁਝ ਨਹੀਂ ਵਿਗਾੜ ਸਕਣਗੇ। ਉਹਨਾਂ ਦੀ ਸਾਰੀ ਦੀ ਸਾਰੀ ਆਕੜ ਜਿਹੜੀ ਹੈ ਉਹ ਨਿਕਲ ਜਾਵੇਗੀ। ਕਿਉਂਕਿ ਇਹ ਜਿਹੜਾ ਉਪਾਅ ਸੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਿਆ ਹੈ, ਇਹ ਦੇਵਾਂ ਦੇ ਦੇਵ ਮਹਾਦੇਵ ਦੇ ਨਾਲ ਜੁੜਿਆ ਹੈ। ਮਹਾਦੇਵ ਕਿਸੇ ਵੀ ਵਿਅਕਤੀ ਦੇ ਨਾਲ ਖੜੇ ਹੋ ਜਾਂਦੇ ਹਨ ਤਾਂ ਉਦੋਂ ਉਹਨਾਂ ਦਾ ਕਾਲ ਆ ਕੇ ਕੁਝ ਵੀ ਨਹੀਂ ਵਿਗਾੜ ਸਕਦਾ। ਦੁਸ਼ਮਣ ਦਾ ਬਹੁਤ ਦੂਰ ਦੀ ਗੱਲ ਹੈ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਸ਼ੁਰੂ ਕਰ ਸਕਦੇ ਹੋ। ਬਸ ਇਸ ਗੱਲ ਦਾ ਧਿਆਨ ਰੱਖਣਾ ਕਿ 7 ਦਿਨ ਤੁਸੀਂ ਇਸ ਨੂੰ ਲਗਾਤਾਰ ਕਰਨਾ ਹੈ। ਇੱਕ ਵਾਰ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ, ਤੁਹਾਨੂੰ ਇਸ ਦਾ ਲਾਭ ਜ਼ਰੂਰ ਹੋਵੇਗਾ। ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਜਿਸ ਵੀਡੀਓ ਦੇ ਵਿੱਚ ਅਸੀਂ ਕਪੂਰ ਤੇ 2 ਕਾਲੀ ਮਿਰਚ ਤੇ 4 ਲੌਂਗ ਦਾ ਛੋਟਾ ਜਿਹਾ ਉਪਾਅ ਤੁਹਾਨੂੰ ਦੱਸਿਆ ਹੈ। ਇਹ ਉਪਾਅ ਦੇਖਣ 'ਚ ਬਹੁਤ ਛੋਟਾ ਹੈ, ਪਰ ਇਸ ਦੇ ਫਾਇਦੇ ਬਹੁਤ ਹੀ ਜ਼ਿਆਦਾ ਹਨ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।